ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਹੋਰ ਬੜੀ ਨਾ ਹੈਰਾਨ ਕਰਨ ਵਾਲੀ ਜਿਹੜੀ ਇੱਕ ਵੀਡੀਓ ਸਾਹਮਣੇ ਆਈ, ਖਬਰ ਸਾਹਮਣੇ ਆਈ ਆ, ਤੁਸੀਂ ਦੇਖ ਲਈ ਹੋਣੀ ਆ ਵੀਡੀਓ। ਆਪਾਂ ਜਿਹੜੇ ਆਹ ਰੋਜ਼ ਖਾਂਦੇ ਆ ਮੋਮੋਜ਼, ਸਪਰਿੰਗ ਰੋਲ ਤੇ ਹੋਰ ਪਤਾ ਨਹੀਂ ਕੀ ਕੀ, ਉਹਦੀ ਇੱਕ ਫੈਕਟਰੀ ਸੀ ਮੋਹਾਲੀ ਦੇ ਨੇੜੇ ਤੇੜੇ ਕੋਈ ਪਿੰਡ ਆ, ਉੱਥੇ ਜਿਹੜਾ ਉਹ ਛਾਪਾ ਮਾਰਿਆ ਗਿਆ ਵਾ ਟੀਮ ਦੇ ਵੱਲੋਂ। ਉੱਥੇ ਨਾ ਬੜੀਆਂ ਹੈਰਾਨ ਕਰਨ ਵਾਲੀਆਂ ਜਿਹੜੀਆਂ ਗੱਲਾਂ ਸਾਹਮਣੇ ਆਈਆਂ ਵੀ ਆਪਣੇ ਪੰਜਾਬ ਦੇ ਵਿੱਚ ਵੀ ਆਹ ਕੁਝ ਹੋ ਸਕਦਾ, ਵੀ ਚਾਈਨਾ ਦੇ ਵਿੱਚ ਤਾਂ ਚਲੋ ਆਪਾਂ ਸੁਣਿਆ ਹੀ ਸੀ ਵੀ ਉਹ ਤਾਂ ਬਥੇਰਾ ਕੁਝ ਕਰਦੇ ਆ, ਹੁਣ ਪੰਜਾਬ 'ਚ ਵੀ ਇਹ ਕੰਮ ਜਿਹੜਾ ਸ਼ੁਰੂ ਹੋ ਗਿਆ। ਬੜੇ ਚਾਅ ਦੇ ਨਾਲ ਆਪਾਂ ਉਹ ਖਾਂਦੇ ਆ ਜਿਹੜੇ ਮੋਮੋਜ਼, ਸਾਡੇ ਬੱਚੇ ਖਾਸ ਤੌਰ ਦੇ ਉੱਤੇ ਬਹੁਤ ਚੁਸਕੀਆਂ ਲੈ ਲੈ ਕੇ ਖਾਂਦੇ ਨੇ, ਦੇਖਣ ਨੂੰ ਬੜੇ ਵਧੀਆ ਲੱਗਦੇ ਨੇ, ਸਵਾਦ ਵੀ ਲੱਗਦੇ ਨੇ। ਤੇ ਇਹ ਸਾਰੇ ਜਿਹੜੇ ਨਾ ਮੋਹਾਲੀ ਦੇ ਵਿੱਚ ਕਹਿੰਦੇ ਉਹ ਜਾਣੇ ਸੀ ਤਿਆਰ ਹੋ ਕੇ। ਮੋਹਾਲੀ ਕਿੱਡਾ ਵੱਡਾ ਸ਼ਹਿਰ ਹੈ ਤੇ ਕਿੱਡੀ ਵੱਡੀਆਂ ਉੱਥੇ ਫੂਡ ਦੀਆਂ ਮਾਰਕੀਟਸ ਨੇ ਤੇ ਬੜੇ ਵਧੀਆ ਵਧੀਆ ਲੋਕ ਉੱਥੇ ਆ ਕੇ ਜਿਹੜਾ ਇੰਜੋਏ ਕਰਦੇ ਨੇ, ਇਹਨੂੰ ਇੰਜੋਇਮੈਂਟ ਦਾ ਨਾਮ ਦਿੱਤਾ ਜਾਂਦਾ। ਤੇ ਗੱਲ ਜਿਹੜੀ ਸਾਹਮਣੇ ਆਈ ਆ, ਉਸ ਫੈਕਟਰੀ ਦੇ ਵਿੱਚ ਚਲੋ ਸਬਜ਼ੀਆਂ ਜਿਹੜੀਆਂ ਉਹ ਗਲੀਆਂ ਸੜੀਆਂ ਮਿਲੀਆਂ ਜਾਂ ਸਫਾਈ ਨਹੀਂ ਮਿਲੀ, ਇਹ ਤਾਂ ਇੱਕ ਆਮ ਜਿਹੀ ਗੱਲ ਹੋ ਕੇ ਰਹਿ ਗਈ ਵੀ ਅਸੀਂ ਇਹ ਚੀਜ਼ਾਂ ਵੱਲ ਧਿਆਨ ਨਹੀਂ ਦਿੰਦੇ। ਪਰ ਇੱਕ ਜਿਹੜੀ ਵੱਖਰੀ ਗੱਲ ਸਾਹਮਣੇ ਆਈ, ਉਹਨਾਂ ਦੇ ਫਰਿੱਜ ਦੇ ਵਿੱਚੋਂ ਕੁੱਤੇ ਦਾ ਸਿਰ ਮਿਲਿਆ। ਹੁਣ ਉਹ ਕੁੱਤਾ ਜਿਹੜਾ ਕੁੱਤੇ ਦੇ ਸਿਰ ਮਿਲਿਆ, ਉਹ ਉਹਨਾਂ ਨੂੰ ਪੁੱਛਿਆ ਨਾ ਜਦੋਂ ਵੀ ਇਹ ਤੁਸੀਂ ਕੀ ਕਰਦੇ ਹੋ, ਵੀ ਇਹਦੇ ਵਿੱਚ ਮਿਕਸ ਕਰਦੇ ਹੋ ਮਾਸ ਆ ਜਿਹੜਾ ਕੁੱਤੇ ਦਾ ਮੋਮੋਜ਼ ਜਾਂ ਸਪਰਿੰਗ ਰੋਲ ਦੇ ਵਿੱਚ ਉਹਨੂੰ ਸਵਾਦ ਦੇਣ ਦੇ ਲਈ। ਉਹ ਕਹਿੰਦੇ ਨਹੀਂ ਜੀ, ਇਹ ਇਹਨਾਂ ਦਾ ਨਾ ਜਿਹੜੇ ਸਾਡੇ ਇੱਥੇ ਵਰਕਰ ਰਹਿੰਦੇ ਨੇ, ਜਿਹੜੇ ਸਾਡੇ ਕਰਿੰਦੇ ਨੇ, ਉਹ ਖਾਂਦੇ ਨੇ ਜੀ ਇਹਦਾ ਮੀਟ। ਇਹ ਸਫਾਈ ਵੀ ਦੇਖੋ ਕਿਹੋ ਜਿਹੀ ਦੇ ਰਹੇ ਨੇ ਉਹ ਜਿਹੜੇ ਫੈਕਟਰੀ ਵਾਲੇ ਨੇ, ਵੀ ਤੁਸੀਂ ਜੇ ਕਰਿੰਦੇ ਇਹੋ ਜਿਹੇ ਰੱਖ ਸਕਦੇ ਹੋ ਜਿਹੜੇ ਕੁੱਤੇ ਖਾਂਦੇ ਨੇ, ਤਾਂ ਫਿਰ ਤੁਸੀਂ ਹੋਰ ਕੀ ਨਹੀਂ ਕੁਝ ਕਰ ਸਕਦੇ। ਤਾਂ ਦੋਸਤੋ ਦੇਖੋ, ਇੱਕ ਗੱਲ ਕਹਿਣੀ ਚਾਹੂੰਗਾ, ਮੈਂ ਨਹੀਂ ਕਹਿੰਦਾ ਕਿ ਅਸੀਂ ਕਦੇ ਇਹੋ ਜਿਹਾ ਕੁਝ ਖਾਧਾ ਨਹੀਂ, ਅਸੀਂ ਬਾਹਰੋਂ ਕੁਝ ਨਹੀਂ ਖਾਂਦੇ ਜਾਂ ਅਸੀਂ ਬਹੁਤ ਸਾਦਗੀ ਭਰਪੂਰ ਜੀਵਨ ਜਿਉਂਦੇ ਹਾਂ। ਤਾਂ ਇੱਕ ਵਾਰ ਆਪਾਂ ਨੂੰ ਨਾ ਸਾਰਿਆਂ ਨੂੰ ਸੋਚ ਲੈਣਾ ਚਾਹੀਦਾ ਜਦੋਂ ਵੀ ਆਪਾਂ ਕੋਈ ਚੀਜ਼ ਖਾਂਦੇ ਹਾਂ ਵੀ ਇਹ ਜਿਹੜਾ ਗੰਦਮੰਦ ਆ, ਇਹ ਆਪਾਂ ਇੰਨੀਆਂ ਬਿਮਾਰੀਆਂ ਲਵਾ ਰਹੇ ਹਾਂ। ਲੋਕ ਇਨਸਾਨੀਅਤ ਇੰਨੀ ਉਹਨਾਂ ਦੀ ਮਰ ਚੁੱਕੀ ਆ, ਜਿਹੜੇ ਵੀ ਵਰਕਰ ਨੇ, ਭਾਵੇਂ ਪੰਜਾਬੀ ਨੇ ਭਾਵੇਂ ਜਿੱਥੋਂ ਦੇ ਵੀ ਨੇ, ਵੀ ਤੁਸੀਂ ਘੱਟੋ ਘੱਟ ਇਨਸਾਨੀਅਤ ਤਾਂ ਰੱਖ ਲਓ ਵੀ ਕਿਸੇ ਨੂੰ ਤੁਸੀਂ ਇਹੋ ਜਿਹਾ ਜੇ ਫੂਡ ਖਵਾ ਰਹੇ ਹੋ, ਉਹਨਾਂ ਦਾ ਇੱਕ ਤਰ੍ਹਾਂ ਦੇ ਨਾਲ ਤੁਸੀਂ ਮਰਡਰ ਕਰ ਰਹੇ ਹੋ। ਦੋਸਤੋ, ਉਹ ਲੋਕਾਂ ਨੇ ਆਪਣੇ ਬਾਰੇ ਨਹੀਂ ਸੋਚਣਾ, ਸਾਨੂੰ ਆਪਣਾ ਖਿਆਲ ਆਪ ਰੱਖਣਾ ਪੈਣਾ, ਸਾਡੇ ਬੱਚਿਆਂ ਦਾ ਆਪ ਖਿਆਲ ਰੱਖਣਾ ਪੈਣਾ। ਸੋ ਜਦੋਂ ਵੀ ਕਿਤੇ ਬਾਹਰ ਜਾਂਦੇ ਹੋ ਤਾਂ ਜ਼ਰੂਰ ਆਪੇ ਆਪੇ ਦਿਮਾਗ ਦੇ ਨਾਲ ਸੋਚੋ ਕਿ ਉੱਥੇ ਜਾਣਾ, ਉੱਥੇ ਖਾਣਾ ਸਹੀ ਆ ਜਾਂ ਨਹੀਂ, ਕੀ ਸਾਨੂੰ ਕੁਝ ਗਲਤ ਤਾਂ ਨਹੀਂ ਪਰੋਸਿਆ ਜਾ ਰਿਹਾ ਜੋ ਸਾਨੂੰ ਸਿਹਤ ਪੱਖੋਂ, ਮਾਨਸਿਕ ਪੱਖੋਂ ਨੁਕਸਾਨ ਕਰ ਦੇਵੇ।